ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਆਪਣਾ ਵੀਰ ਜੀ ਨਾਮ ਤੇ ਐਡਰੈਸ ਦੱਸਿਓ। ਠੀਕ ਆ ਜੀ, ਫੋਨ ਨੰਬਰ?
ਤਰੀਕ ਅੱਜ 25 ਜੇ, ਵਾਰ ਸ਼ਨੀ ਜੇ।
ਅੱਛਾ ਜੀ, ਠੀਕ ਆ। ਤੇ
ਠੀਕ ਆ, ਕਈ ਵੀਰਾਂ ਤੇ ਤਰੀਕ ਦਾ ਭੁਲੇਖਾ ਲੱਗ ਜਾਂਦਾ ਵਾ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ ਹਾਂ, ਫੋਨ ਨੰਬਰ 9819655751।
ਬਾਈ ਫੋਨ ਨੰਬਰ ਹੀ ਬੋਲ ਦੀ। ਠੀਕ ਆ, ਤੇ ਅੱਜ ਆਫਰਾਂ?
ਆਫਰਾਂ ਵਾਲਾ ਹਿਸਾਬ ਹੀ ਆ, ਮੁੱਲ ਨਿਕਲੇ ਗਈ ਅੱਜ ਵੀ।
ਅੱਛਾ ਜੀ, ਠੀਕ ਆ ਠੀਕ ਆ।
ਇੱਥੋਂ ਕਰ ਲਈ ਝੋਟੀ ਦੇ ਸ਼ੁਰੂ ਭਾਵੇਂ।
ਲਓ ਜੀ ਪਹਿਲ।
ਪਹਿਲਾਂ ਭਾਈ ਕੱਟੀ ਜੇ, ਇੱਕ ਦੁੱਧ ਹੋਊਗਾ ਕੋਈ ਚੌਂ ਤੋਂ ਭਾਈ ਬਾਹਰ ਹੀ ਹੋਊਗਾ।
ਅੱਛਾ ਜੀ,
ਜਿਹੜਾ ਭਾਵ ਲਾਉਣੇ ਚੌਂ ਤੋਂ ਦੁੱਧ ਬਾਹਰ ਜੀ, ਇਹਦਾ ਬੱਚਾ ਜੇ ਆ ਵੇਖੋ, ਇਹ ਰਾਤੀ ਆਪਣੇ ਕੋਲ ਆਈ ਏ।
ਅੱਛਾ ਜੀ, ਠੀਕ ਆ ਠੀਕ ਆ। ਆਹ ਵਾਲਾ?
ਇਹ ਨਾ ਇਹਨੂੰ ਲੱਗੀ ਠੰਡ ਜੀ ਬੱਚੇ ਨੂੰ।
ਅੱਛਾ, ਅੱਜ ਵਾ ਕਿੰਨਾ ਕੀ ਟਾਈਮ ਹੋ ਗਿਆ ਨੇ ਸੂਈ ਨੂੰ?
ਸੂਈ ਨੂੰ ਭਾਈ ਕੋ ਤਿੰਨ ਲਾ ਲੇ, ਕੋ ਚਾਰ ਲਾ ਲੇ, ਕੋ ਦੋ ਲਾ ਲੇ।
ਠੀਕ ਆ ਠੀਕ, ਕੱਟਾ ਹੈ।
ਗਾਂ ਇਹਨੂੰ ਮਹੀਨੇ ਤੋਂ ਬਾਅਦ ਟੈਕ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਕੋਈ ਦੋਵਾਂ ਦਾ ਲਾ ਲਏ, ਤਿੰਨਾਂ ਦਾ।
ਮਹੀਨੇ ਤੋਂ ਇਹਨੂੰ ਮਹੀਨੇ ਤੋਂ ਬਾਅਦ ਟਾਈਮ ਇਹਨੂੰ ਬਣੀ ਨੂੰ ਹੋ ਗਿਆ ਜੀ।
ਅੱਛਾ ਜੀ, ਨਹੀਂ ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਦੱਸੀਆਂ ਗੱਲਾਂ ਸੱਚੀਆਂ ਚੰਗੀਆਂ ਹੁੰਦੀਆਂ ਵਾ। ਤੇ ਅਸੀਂ ਭਾਈ ਬੱਚਾ ਮੈਂ ਢਿੱਲਾ ਹੀ, ਅਸੀਂ ਬੱਚੇ ਮਰੇ ਹਿਸਾਬ ਨਾਲ ਸੌਦਾ ਕਰਾਂਗੇ।
ਅੱਛਾ ਜੀ,
ਕਈ ਵੀਰਾਂ ਲੈ ਭਾਈ ਉੱਠਦਾ ਨਹੀਂ, ਵੇਲੋ ਮਾੜੇ ਹਾਲਾਤ ਹੋ ਵੇਖ ਲਈਏ, ਮੁੜ ਕੇ ਕਈ ਇਹਨੂੰ ਲੱਗੀ ਠੰਡ, ਮੁੜ ਕੇ ਕੋਈ ਵੀਰ ਕਵੇ ਘੱਟ ਕਰ ਵੱਧ ਕਰ ਨਾ, ਇਹ ਉਹਦਾ ਨਾ ਹੈਗਾ ਤੇ ਠੀਕ ਠਾਕ ਆ।
ਜੇ ਵੇਖ ਲਓ ਕੋਈ। ਅੱਛਾ ਜੀ, ਨਹੀਂ ਹੈਗਾ ਕਾਇਮ ਹੀ ਆ, ਚਲੋ ਟੀਕਾ ਟੂਕਾ ਲਵਾ ਦਿਓ ਕੋਈ ਹੋਈ ਨਾ ਸਾਈਡ ਲਵਾਏ ਆ।
ਆਹ ਨਹੀਂ ਟੀਕੇ ਲਵਾਏ ਆ, ਬਾਈ ਅਸੀਂ ਮਰੇ ਹਿਸਾਬ ਨਾਲ ਭਾਈ ਸੌਦਾ ਕਰਾਂਗੇ।
ਅੱਛਾ ਜੀ, ਨਹੀਂ
ਕਿਹਦੇ ਕਰਮ ਰਹਿ ਜੇ ਬਾਜੇ, ਮੁੜ ਕੇ ਅਸੀਂ ਗਲਤ ਕੰਮ ਨਹੀਂ ਕਰਨਾ।
ਠੀਕ ਆ ਠੀਕ ਆ, ਨਹੀਂ ਹੈ ਚਲੋ ਚੰਗਾ ਵਾ, ਕੋਈ ਸਾਂਭ ਲਊਗਾ ਤੇ ਚੰਗਾ ਮਾਲੀ ਮੂਲੀ ਬਣ ਜਾਣਾ ਇਹਨੇ।
ਹਾਂ, ਇਹ ਤਾਂ ਗੱਲ ਕਰਦੇ ਭਾਈ ਆਪਾਂ, ਦੱਸੀ ਗੱਲ ਚੰਗੀ ਹੁੰਦੀ ਆ।
ਹਾਂ ਬਿਲਕੁਲ ਬਿਲਕੁਲ ਸਹੀ। ਹਾਂਜੀ, 4 ਲੀਟਰ ਦੁੱਧ।
ਦੁੱਧ 5 ਕਿਲੋ ਹੋਊਗਾ, ਮਿਲਦੀ ਦੋਵੇਂ ਟਾਈਮ ਬੱਚੇ ਦੇ ਆ।
ਅੱਛਾ ਜੀ, ਅੱਛਾ
ਕਿਸੇ ਦੇ ਬੱਚਾ 19 ਕੀ ਜਿਹਦੇ ਘਰ ਵੀ ਸਕਦੀ ਏ।
ਠੀਕ ਆ ਠੀਕ ਆ ਠੀਕ ਆ।
ਤਿਆਰ ਹੀ ਆਪਾਂ ਕਰਕੇ ਦਵਾਂਗੇ।
ਖੋਲ ਦਿਓ ਬਾਈ ਜੀ ਫਿਰ।
ਪਹਿਲਾਂ ਕੱਟੀ ਵੇਖੋ, ਸਿੰਗੀ ਵੇਖੋ ਲੱਗੀ ਹੋਈ।
ਠੀਕ, ਦੰਦਾਂ ਚ ਬਾਈ ਇਹ?
ਨਹੀਂ ਦੰਦਾਂ ਹੀ ਹੋਣੀ, ਮੈਂ ਵੇਖੇ ਨਹੀਂ ਜਿੱਦਾਂ ਇਹ।
ਠੀਕ ਆ ਠੀਕ ਆ। ਲਓ ਜੀ, ਜੈਡ ਬਲੈਕ ਜੇ ਤੇ ਪਹਿਲਾ ਹੀ ਸੂਆ ਸੂਈ ਆ, ਛੇ ਦੰਦ ਮੂੰਹ।
ਹਾਂ, ਸਿੰਗੀ ਜੇ, ਦੰਦ ਵੇਖੋ, ਦੰਦ ਵੇਖੋ, ਕੋਈ ਸਿੰਗ ਵੇਖੋ।
ਠੀਕ ਆ ਜੀ, ਠੀਕ। ਲਓ ਜੀ, ਸਿੰਗ ਬਹੁਤ ਬਾਕਮਾਲ ਲੱਗਾ ਵਾ ਤੇ ਕੱਦ ਵੀ ਚੰਗਾ ਆ ਗਿਆ, ਪਹਿਲਾ ਸੂਆ ਬਾਈ। ਇਹ ਸੱਜਰ ਨੇ ਕਿ ਭਰਿਆ ਕੋਈ ਚੰਗਾ ਦੁੱਧ?
ਸੱਜਣ ਭਾਈ ਇਹਨੂੰ ਮਹੀਨੇ ਤੋਂ ਬਾਅਦ ਟਾਈਮ ਹੋ ਗਿਆ ਜੀ।
ਅੱਛਾ ਜੀ,
ਬਾਕੀ ਆਪਣੇ ਹਿਸਾਬ ਨਾਲ ਮੇਰਾ ਵੀ ਲਵੇ, ਆਪਣੇ ਹਿਸਾਬ ਨਾਲ ਵੇਖ ਲੈਂਦਾ ਸੀ ਸਾਲ।
ਲਓ ਜੀ, ਬਾਕੀ ਸੀਲਿੰਗਾਂ ਤੁਸੀਂ ਚੈੱਕ ਕਰ ਸਕਦੇ ਜੇ, ਵਾਹਿਗੁਰੂ ਦੀ ਕਿਰਪਾ ਨਾਲ ਚੰਗੀ ਆ ਝੋਟੀ।
ਹਾਂ ਠੀਕ ਹੈ ਨਾ ਗੱਲ, ਦੱਸੀ ਗੱਲ ਭਾਈ ਚੰਗੀ ਹੁੰਦੀ ਆ, ਕਿਸੇ ਮਾੜਾ ਚੰਗਾ ਕਹਿਣਾ, ਮੁੜ ਕੇ ਆਖੇ ਕੋਈ ਕਵੇ ਵੀਰ ਬੱਚਾ ਮਰ ਗਿਆ ਵਾ, ਉਹ ਬੱਚਾ ਹੀ ਮਰੇ ਦੇ ਹਿਸਾਬ ਨਾਲ ਸੌਦਾ ਕਰਾਂਗੇ। ਇਹ ਹੈ
ਠੀਕ ਆ ਠੀਕ ਆ ਠੀਕ ਆ ਠੀਕ ਆ। ਲਓ ਜੀ, ਬੱਚਾ ਅਜੇ ਜਿਉਂਦਾ, ਬਾਕੀ ਮਰੇ ਦੇ ਹਿਸਾਬ ਨਾਲ ਬਾਈ ਕਹਿੰਦਾ ਕਿ ਆਪਾਂ ਰੇਟ ਕਰ ਦਿਆਂਗੇ ਬਿਲਕੁਲ ਜਾਇਜ਼।
ਆਪਾਂ ਨਾ ਭਾਈ ਉੱਥੇ ਨਾ ਉੱਥੇ ਠੰਡ ਲੱਗ ਜੇ, ਮੁੜ ਕੇ ਪੰਗੇ ਫੜੀ ਆਪਾਂ।
ਹਾਂਜੀ ਹਾਂਜੀ ਹਾਂਜੀ, ਨਹੀਂ ਚਲੋ ਸਹੀ ਗੱਲ ਆ।
ਪਰ ਭਾਜੀ ਇਹਦਾ ਮੁੱਲ ਇਦਾਂ ਦਾ ਕਰ ਦੇਣਾ ਵਾ,
ਅੱਛਾ ਜੀ,
ਛੱਡੋ ਦੀ ਗੱਲਾਂ ਜਾਂ ਕੱਟੀ ਸਾਹਮਣੇ ਦਾ ਮੁੱਲ ਹੀ ਕਰਨਾ ਜਿਹਦਾ।
ਹਾਂ ਠੀਕ ਆ ਠੀਕ ਆ ਠੀਕ ਆ।
ਦੇਖੋ ਸੋਹਣ ਬਣਾ ਹੋਵੇ ਕੱਟੀ ਦਾ।
ਲਓ ਜੀ, ਇਲਾਕੇ 'ਚ ਬਾਈ ਦਾ ਨਾਮ ਚੱਲਦਾ ਪੂਰਾ ਵੈਸੇ ਛੋਟੇ ਰੇਟਾਂ ਵਾਲਾ ਬਾਈ ਤੇ ਬਿਲਕੁਲ।
ਨਹੀਂ ਕਈ ਵੀਰ ਨਾ ਮੈਨੂੰ ਭਾਈ ਫੋਨ ਕਰਦੇ ਆ, ਕਈ ਵੀਰ ਭੈਣਾਂ ਵੀ ਫੋਨ ਕਰਦੀਆਂ, ਭਾਜੀ ਵੱਡੇ ਵੱਡੇ ਲੋਕੀ ਡੰਗਰ ਪਾਉਂਦੇ, ਸਾਨੂੰ ਛੋਟੇ ਛੋਟੇ ਜਿਹੇ ਚਾਹੀਦੇ ਚਾਹ ਪਾਣੀ ਘਰੇ ਪੀਣ ਪਾਣ ਵਾਸਤੇ।
ਅੱਛਾ ਜੀ, ਹਾਂਜੀ ਹਾਂਜੀ,
ਕਈ ਫਿਰ ਉਸ ਹਿਸਾਬ ਨਾਲ ਚਲੋ ਮਾਰ ਚਾਹ ਪਾਣੀ ਫੁਲਕਾ ਪਾਣੀ ਬਣੀ ਜਾਂਦਾ ਸਾਡੇ ਨਾਲ।
ਨਹੀਂ ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਆ, ਬਿਲਕੁਲ ਸਹੀ ਗੱਲ ਹੈ।
ਬਾਕੀ ਕੱਟੀ ਵੇਖੋ ਕਿੰਨੀ ਸੋਹਣੀ ਜੀ, ਚਵਾਈ ਇੱਕ ਨੰਬਰ ਦੀ ਲੱਗੀ ਵੇਖੋ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਚੱਡਾ ਚੁੱਡਾ ਜਿਹੜਾ ਚੰਗਾ ਵਾ। ਤੇ ਇਹਦਾ ਬਾਈ ਫਿਰ ਕਰ ਦਈਏ ਮੁੱਲ?
40,000 ਦੀ ਭਾਈ ਦੇ ਦਈਏ।
40 ਦੀ।
ਮੁੱਲ ਤੇ ਵੇਖੋ ਤੁਸੀਂ ਕੀ ਕਰਤਾ ਜੀ, ਤੁਸੀਂ ਆਖਣਾ ਪਤਾ ਕਿੰਨੇ ਮੁੱਲ ਲੱਗਾ ਵਾ।
ਮੈਂ ਨਾ ਇਹ ਸਹੀ ਗੱਲ ਹੈ, ਇੰਨੇ ਦਾ ਤਾਂ ਸਾਂਭਣ ਤੇ ਮੁੱਲ ਲੱਗ ਜਾਂਦਾ।
ਇਹ ਭਾਜੀ ਨਾ ਆਪਾਂ 40 ਲੈਣਾ, ਨਾ ਲੈਣਾ 39,000, 38,000 ਦੀ ਹਾਂ ਨੇ ਝੋਟੀ ਦਵਾਂਗੇ।
ਹਾਂਜੀ। ਅੱਛਾ। ਲਓ ਜੀ, 38,000 ਦੀ ਲੱਭਣੀ ਨਹੀਂ ਕਿਤੇ।
ਹੁਣ ਭਾਵੇਂ ਕਦੇ ਨਹੀਂ, ਸੀਸਲ ਬੜੀ ਠੰਡੀ ਠੰਡੀ ਬੜੀ ਆ, ਠੰਡੀ ਠੰਡੀ ਬੜੀ ਆ।
ਬਾਕੀ ਆ ਸੀਲੀਆਂ ਤੁਸੀਂ ਚੈੱਕ ਕਰ ਸਕਦੇ ਜੇ। ਆਹ ਹਾ ਹਾ, ਕਿਆ ਬਾਤਾਂ ਨੇ।
ਹਾਂ,
ਲਓ ਜੀ,
ਬਾਕੀ ਮੇਰਾ ਵੀ ਆਪਣਾ ਹਿਸਾਬ ਦੁੱਧ ਜਾਂ ਕਿਸੇ ਘਰ ਭਾਈ ਘਰ ਵੀ ਸਾਡੀ, ਜੇ ਬੱਚਾ ਮਰ ਜੇ ਮੈਂ ਤਾਂ ਵੀ ਸੌਦਾ ਕਰਦੇ ਬੱਚੇ ਦੇ ਹਿਸਾਬ ਨਾਲ।
ਮੈਂ ਬਈ ਨਾ 38,000 ਦੀ ਕੱਟੀ ਦਿੰਦਾ ਕੋਈ ਉਹ ਵੈਸੇ ਉਤਰਾ ਹੀ ਹਨਾ, ਨਾਲ ਇਹਦੇ ਥੱਲੇ ਦੁੱਧ ਵੀ ਆ।
ਕੱਟੀ ਆ ਭਾਜੀ, ਮੈਂ ਵੱਲੇ ਮੰਡੀ ਗਿਆ ਨਾ, ਵੱਲੇ ਮੰਡੀ ਗਿਆ ਨਾ ਮੈਂ, ਇਹ ਜਿਹੜੇ ਕੱਟੀਆਂ ਵੇਖਿਆ ਤੇ 30,000 32,000 ਦੀ।
ਹਾਂਜੀ, ਵੇਖਦੀਆਂ ਵੇਖਦੀਆਂ, ਸਹੀ ਗੱਲ ਆ,
ਤੇ ਝੋਟੀ ਪਹਿਲੇ ਕੋ ਪੁਰਾਣੀ ਕੋ ਬੁੱਢੜੀ ਨਹੀਂ ਹੈਗੀ।
ਬੁੱਢੜੀ ਨਹੀਂ ਹੈਗੀ, ਸਹੀ ਗੱਲ ਆ। ਲਓ ਜੀ, 6 ਦੰਦ ਆ, ਬਣ ਜੇ ਰਕਮ ਦੀ ਆ।
ਤੇ ਗਾਂ ਭਾਈ ਝੋਟੀ ਵੱਜ ਨਾ ਕਦੇ ਪੂਰੀ ਰੰਗ ਦੀ ਝੋਟੀ ਬਣ ਜਾਣੀ ਆ।
ਹਾਂ ਬਾਈ, ਦੂਜੇ ਨੰਬਰ ਤੇ ਕਿਵੇਂ ਆ ਗਈ?
ਦੂਜੇ ਨੰਬਰ ਤੇ ਸੂਈ ਹੈ ਭਾਈ ਤਾਜੀ ਆ, ਬੱਚਾ ਲਿਆ ਜਾ ਓਏ, ਉਹ ਅੰਦਰ ਨਿਕਲ ਜਾ।
ਠੀਕ ਆ, ਇਹ ਵੀ ਪਹਿਲਾ ਸੂਆ।
ਇਹ ਵੀ ਪਹਿਲਾ ਸੂਆ ਭਾਜੀ।
ਲਓ ਜੀ, ਪਹਿਲਾ ਪਹਿਲਾ ਸੂਆ ਲੱਭ ਕੇ ਲਿਆਉਂਦੇ ਆ।
ਲੋਕੀ ਸਾਨੂੰ ਲੋਕੀ ਕਹਿਣ ਦੇ ਵੀਰ, ਸਾਨੂੰ ਲੋਕੀ ਕਹਿੰਦੇ ਸਾਂਭਦੇ ਨਹੀਂ ਆ।
ਕਿੱਥੋਂ ਲੱਭੀ ਲਿਆਉਂਦੇ ਜੇ? ਅੱਛਾ,
ਚਲੋ ਭਾਜੀ ਅਸੀਂ ਇੱਕ ਦਿਨ ਕਿੰਨੇ ਡੰਗਰ ਸਾਂਭ ਲੈਣੇ ਆ, ਸਾਂਭ ਉਹੀ ਪਿੱਛੋਂ ਦੀ।
ਇਹ ਤੇ ਗੱਲ ਸਹੀ ਆ। ਨਹੀਂ, ਵਪਾਰੀ ਬੰਦੇ ਕੋਲ ਨਹੀਂ ਚਲੋ ਟਿਕਦਾ ਵਾ ਹਨਾ, ਪਸ਼ੂ ਕਿੱਥੇ ਸਾਂਭ ਲੂਗਾ।
ਹਾਂ, ਉਹ ਜੇ ਨਿੱਕਾ ਜਿਹਾ ਬੱਚਾ, ਇਹ ਵੀ ਤੇਰੀ ਕਿਤੇ ਮੈਨੂੰ ਜਿਆਦਾ 2-4 ਦਿਨ ਪਹਿਲੋਂ ਸੂਪੀ ਆ।
ਠੀਕ ਆ।
ਆ ਵੇਖੋ,
ਪਹਿਲਣਾ ਬਾਈ ਕਿੱਥੋਂ ਕੱਢੀ ਲਿਆਉਣਾ?
ਪਹਿਲਾਂ ਇੱਧਰ ਆ ਬਾਹਰ ਆਹ ਬੱਚਾ ਨਿਕਲ ਛੱਡ ਦੇ, ਆਹ ਛੋਟਾ ਜਿਹਾ ਬੱਚਾ ਇਹਦਾ।
ਬੜੀ ਵੀਡੀਓ ਪਾਤੀ ਆਪਾਂ ਪਹਿਲਣਾ ਦੀ ਨਾ। ਆਹ ਜਵਾਕ ਵੇਖੋ, ਨਿੱਕਾ ਜਿਹਾ ਬਿਲਕੁਲ ਖਿਡੌਣਾ ਹੀ ਆ।
ਆਹੋ, ਚੁੰਗਦਾ ਪੂਰੀ ਸਾਰੀ ਸਾਰੀ ਮੱਝ ਭਾਂ ਚੁੰਗਦੀ ਆ ਉਹ।
ਪਹਿਲਾ ਸੂਬੀ ਦਾ। ਅੱਛਾ ਅੱਛਾ, ਪਹਿਲਾਂ ਸੂਬੀ ਆਪਦੀ ਹਨਾ, ਸੂਬੀ ਸੂਬੀ।
ਹਾਂ, ਪਹਿਲੋਂ ਵੀ 2-4 ਦਿਨ ਸੂਪੀ ਆ। ਪਰ ਮੇਰਾ ਵੀਰ ਉਹ ਖੜੇ, ਅੱਜ ਕੱਲ੍ਹ ਠੰਡ ਆ ਭਾਈ, ਬੱਚੇ ਮਰਦੇ ਆ।
ਅੱਛਾ, ਹਾਂਜੀ ਹਾਂਜੀ ਹਾਂਜੀ,
ਮੋੜ ਮੜਾਈ ਵਾਲਾ ਮੇਰਾ ਵੀਰ ਕੰਮ ਨਾ ਕਰੇ ਮੁੜ ਕੇ। ਸਿੱਧੀ ਗੱਲ, ਸਾਨੂੰ ਜਿਹੜਾ ਵੀਰ ਮੋੜ ਮੜਾਈ ਕਰੇ ਉਹਨੂੰ 10,000 ਦਾ ਵੱਟਾ ਲੱਗਣਾ ਮੁੜ ਕੇ।
ਠੀਕ ਹੈ ਠੀਕ ਹੈ ਠੀਕ ਹੈ।
ਸਿੱਧੀਆਂ ਗੱਲਾਂ ਦੱਸਾਂ ਕਿਉਂ, ਜਵਾਕ ਮਰ ਜੇ ਮੁੜ ਕੇ ਭਾਈ 19 ਕੀ ਆਪਣੀ ਸਮਝ ਨਾਲ ਖੜੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ। ਹਾਂਜੀ,
ਅਸੀਂ ਆਪਣੇ ਬੁੱਝੋਂ ਕੱਢ ਕੇ ਪੈਸੇ ਦੇ ਆਏ ਆ, ਅਗਲੇ ਦੇ ਬੁੱਝੋਂ ਅਸੀਂ ਬਾਹਰ ਕੱਢਨੇ ਆ।
ਠੀਕ ਆ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਅਸੀਂ ਕਿਸੇ ਦੇ ਬੁੱਝੋਂ ਧੱਕੇ ਨਾਲ ਕੱਢਨੇ ਵੀ ਸਮਝੋ ਖੜੇ ਤੇ ਕੋਈ ਖੜੇ ਤੇ ਭਾਵੇਂ ਕੋਈ ਭਾਈ ਨਾ ਖੜੇ।
ਉਹ ਜਵਾਕ ਥੱਲੇ ਉਹਦੀ ਲੰਘ ਗਿਆ ਜਗਾਂ ਨੂੰ। ਠੀਕ ਆ ਠੀਕ ਆ। ਇਹ ਕੱਟੀ ਕੱਟੀ ਕੱਟਾ, ਏ ਕੱਟੀ ਜਾਂਦੀ ਹੈ ਨਾ।
ਗੱਲਾਂ ਭਾਈ ਦੱਸੀਆਂ ਕੱਟੀ, ਗੱਲਾਂ ਭਾਈ ਦੱਸੀਆਂ ਚੰਗੀਆਂ ਨੇ ਸਿੱਧੀਆਂ।
ਹਾਂਜੀ ਹਾਂਜੀ। ਲਓ ਜੀ, ਫੀਮੇਲ ਕਾਫ ਜੇ ਤੇ।
ਠੰਡ ਆ, ਮੁੜ ਕੇ ਕੋਈ ਵੀਰ ਕਵੇ ਛੋਟੀ ਆ ਵੱਡੀ, ਆਪਣੀ ਸਮਝ ਨਾਲ ਖੜੇ ਹੋਈ।
ਠੀਕ ਆ ਠੀਕ ਆ ਠੀਕ ਹੈ।
ਤੇ ਮੁੱਲ ਭਾਈ ਇਹ ਫਟਰਾਂ ਵਾਲੇ ਮੁੱਲ ਪਾਉਣ ਦੇ ਸੱਜਾ ਪਈਆਂ ਦੇ।
ਨਹੀਂ, ਸਹੀ ਗੱਲ ਆ, ਇਹ ਮੰਨਣਾ ਪਊਗਾ ਕਿ ਰੇਟਾਂ ਲੋ ਬਾਈ ਧੁੱਕੀ ਮਿਲੀ ਜਾਂਦਾ।
ਕੋਈ ਦੱਸ ਦੋ ਤੁਸੀਂ ਇੰਨੀ ਵੀਡੀਓ ਪਾਉਂਦੇ, ਕੋਈ ਦੱਸ ਦੋ ਕੋਈ ਇੰਨੀ ਵੀਡੀਓ ਦੇ ਕੋਈ ਮੁੱਲ ਪਾਉਂਦਾ ਕੋਈ।
ਨਹੀਂ, ਬਿਲਕੁਲ ਸਹੀ ਗੱਲ ਆ। ਬਾਕੀ ਤੁਹਾਨੂੰ ਪਤਾ ਸੁਣ ਵੀਰ, ਆਪਾਂ ਇਹ ਗੱਲ ਹਨਾ ਕਰ ਨਹੀਂ ਸਕਦੇ।
ਹਾਂ, ਨਹੀਂ ਕਰਨੀ ਸਰ, ਚਲੋ ਮੁੱਲ ਨਿੱਕੇ ਨਿੱਕੇ ਪਾਉਣੇ, ਚਲੋ ਤੁਸੀਂ ਪਾਉਂਦੇ ਵੱਡੀਆਂ ਵੱਡੀਆਂ ਮੱਝਾਂ ਚੰਗੀਆਂ, ਸਾਰੇ ਆਪਣੇ ਵੀਰ ਭਰਾ ਪਾਉਂਦੇ ਵੱਡੀਆਂ ਮੱਝਾਂ, ਸਿਰਫ ਆਪਣੇ ਕੋਲ ਛੋਟੀਆਂ ਪੈਂਦੀਆਂ ਵਾ।
ਹਾਂਜੀ ਹਾਂਜੀ। ਨਹੀਂ ਚਲੋ, ਜਿੱਦਾਂ ਜਿੱਦਾਂ ਨੇ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ। ਤੇ ਛੋਟੇ ਰੇਟਾਂ ਵਾਲਾ ਵੀਰ ਵੱਜਦਾ ਨਾ।
ਹਾਂ ਬਸ ਮੇਰਾ ਵੀਰ ਆਪਣੀ ਸਮਝ ਨਾਲ ਖੜੇ ਆ। ਸੀਲ ਆ ਵੇਲੋ ਕੱਟੀ ਐ ਸੀਲ ਆ, ਕੋਈ ਲੱਤ ਨਹੀਂ ਮਾਰਦੇ, ਕੋਈ ਉਂਗਲ ਨਹੀਂ ਕਰਦੀ।
ਨਹੀਂ ਨਹੀਂ, ਬਾਕੀ ਕੋਈ ਗੱਲਬਾਤ ਨਹੀਂ ਹੈ, ਚੰਗੀ ਆ ਝੋਟੀ, ਪਹਿਲਾ ਸੂਆ ਸੂਈ ਹੈਗਾ।
ਮੁੜ ਕੇ ਮੇਰਾ ਵੀਰ ਜਾਂ ਕਿਸੇ ਮਾੜਾ ਜਗ੍ਹਾ ਭਾਈ ਕਿਸੇ ਨੂੰ ਕਹਿਣਾ ਲਓ ਮਾੜਾ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਇਹ ਕੋ ਦੁੱਧ ਕਿੰਨਾ ਹੈ?
ਇਹ ਕੋ ਦੁੱਧ ਪਾਈ ਆਪਾਂ 4 ਕਿਲੋ ਕਰਕੇ ਲਵਾਂਗੇ।
ਲਓ ਜੀ, ਇਹਦੇ ਕੋਲ ਵੀ 4 ਲੀਟਰ ਜਿਹੜਾ ਦੁੱਧ।
ਐ ਬੋਲੇ ਵਾਲਾ ਹਿਸਾਬ ਜੇ ਯਾਰ।
ਅੱਛਾ ਜੀ, ਠੀਕ ਆ ਠੀਕ ਆ
ਹਾਂ, ਮਾਸਾ ਘੱਟ ਹੀ ਗਿਣੇ ਕੇ ਵੱਧ ਨਹੀਂ ਤੇ ਭਾਈ, ਪਰ ਮਾਸਾ ਘੱਟ ਹੀ ਗਿਣ ਕੇ ਲਵੇ।
ਠੀਕ ਆ। ਤੇ ਇਹਦੀ ਬਾਈ ਧਾਰਾਂ ਧੁਰਾਂ ਮਾਰ ਕੇ ਦਿਖਾਉਣੀਆਂ, ਕੋਈ ਚੱਕਰ ਨਹੀਂ।
ਆ ਮਾੜੀ ਪਤਾ ਭਾਈ, ਮੈਂ ਤਾਂ ਮਾੜੀ ਲਵਾ ਦੇ।
ਲਓ ਜੀ, ਇਹਦਾ ਆਪਾਂ ਸਮਾ ਤੇ ਆਪਾਂ ਧਾਰਾਂ ਧੂਰਾਂ ਮਾਰ ਕੇ ਦਿਖਾ ਦਿਆਂਗੇ ਲਾਈਵ। ਬਾਕੀ ਸੀਲ ਲੱਗ ਗਿਆ ਤੇ ਲਾਗੇ ਤੋਂ ਚੈੱਕ ਕਰਾਉਂਦੇ ਆਪਾਂ।
ਆ ਜਾਓ, ਦੇਖੋ ਥਾਂ ਕਿਹੜਾ ਬਣਾਇਆ। ਆਹ ਵੇਖੋ ਝੋਟੀ ਕੱਟੀ ਆ, ਬੰਨ ਕੇ ਸੱਤੇ ਫੜੀ ਬਣੇ।
ਆ ਫੜੀ ਵੱਡੇ ਵੀਰ,
ਆਹ ਵੇਖੋ ਥਾਣ, ਵੇਖੋ ਝੋਟੀ ਬਣਾਇਆ।
ਡਰੂ ਤਾਂ ਨਾ? ਨਾ ਡਰਦੀ ਨਹੀਂ ਹੋਇਆ।
ਨਾ ਨਾ, ਭਾਵੇਂ ਕੈਮਰਾ ਥੱਲੇ ਵੇਖੋ, ਪਿੱਛੇ ਕਰ ਲੱਤ, ਵੇਖੋ ਥਾਣ।
ਲਓ ਜੀ, ਆ ਚੈੱਕ ਕਰ ਸਕਦੇ ਜੀ ਤੁਸੀਂ। ਅੱਛਾ ਜੀ, ਲਓ ਜੀ, ਚੈੱਕ ਕਰ ਸਕਦੇ ਤੁਸੀਂ। ਤੇ ਬਾਕੀ ਇਹ ਚਵਾਈ ਵੀ ਨੋਕ ਵਾਲਾ ਥਣ ਲੱਗਾ ਵਾ ਤੇ ਧਾਰ ਬਿਲਕੁਲ ਸਾਫ਼ ਆ। ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ।
ਠੀਕ ਹੈ ਜੀ, ਤੋਰ ਦਿਓ ਬਾਈ ਜੀ।
ਗੱਲ ਭਾਈ ਦੱਸੀ ਚੰਗੀ ਹੁੰਦੀ ਆ, ਠੰਡ ਆ, ਜਵਾਕ ਮਰਦੇ ਬੜੇ ਆ। ਮੁੜ ਕੇ ਮੇਰਾ ਇਧਰੋਂ ਐ ਨੂੰ ਕੋਈ ਲੱਦੀ ਜਾਵੇ, ਮੁੜ ਕੇ ਆਉਣ ਲੱਦੀ ਜਾਵੇ, ਫਿਰ ਚੰਗਾ ਨੀ ਲੱਗਦਾ ਕੰਮ।
ਬਿਲਕੁਲ ਬਿਲਕੁਲ। ਨਹੀਂ, ਬਿਲਕੁਲ ਸਹੀ ਗੱਲ ਆ ਜੀ।
ਇੱਕ ਮੜੀ ਡਰਦੀ ਥੋੜਾ ਸਾਡੇ ਕੋਲ ਕੈਮਰੇ।
ਡਰਦੀ ਕੋਈ ਗੱਲ ਨਹੀਂ।
ਕੱਟੀ ਗਾੜੀ ਲਿਆ।
ਕੱਟੀ ਚੁੱਕ ਲਿਆ ਮੇਰਾ ਵੀਰ, ਚੁੱਕ ਲਿਆ, ਚੁੱਕ ਲਿਆ।
ਗਾੜੀ ਲਿਆ ਕੇ ਚੱਲ।
ਚੱਲ ਆ ਜਾ ਵੀ ਆ ਜਾ। ਜਵਾਕ ਦਾ ਕਰਦੀ ਆ, ਬਾਕੀ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ, ਬਿਲਕੁਲ ਸਾਫ਼ ਆ।
ਆ ਲਿਆ ਫਿਰ ਲਿਆ ਬਾਹਰ।
4 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਭਾਈ ਮਾਸਾ ਘੱਟ ਹੀ ਗਿਣੇ ਕੋਈ ਹਾਏ ਬੋਲਿਆ ਹਿਸਾਬ ਹੈ, ਮੈਂ ਤੁਹਾਨੂੰ ਕਹਿੰਦਾ ਸੂਈ ਨੂੰ 3-4 ਦਿਨ ਹੋਏ ਆ।
3.5 ਲਾ ਲਈਏ।
ਇੰਨਾ ਹੀ ਤੁਸੀਂ ਲਾਓ, ਇਹ ਬੋਲੇ ਬੋਲਿਆ ਕੰਮ ਨਹੀਂ ਹੋਣਾ।
ਠੀਕ ਹੈ ਲਈ, ਠੀਕ ਹੈ। ਲਓ ਜੀ, 3.5 ਜਿਹੜਾ ਬੌਲਾ ਹੀ ਬੌਲਾ ਵਾ ਜੇ। ਚਲੋ ਜਵਾਕ ਪਾਲ ਦੂਗੀ ਚੰਗਾ, ਬਾਕੀ ਕੋਈ ਚੰਗੀ ਸਾਂਭ ਲੈ ਜੂਗਾ ਵੀਰ ਭਰਾ ਤੇ ਦੁੱਧ ਕਰ ਜੂ।
ਹੋਊਗਾ 4 ਕਿਲੋ ਹੀ ਆਹ ਮਾਸਾ ਘੱਟ ਹੀ ਪਾਈ ਗਈ ਨਹੀਂ ਮੁੜ ਕੇ ਐਵੇਂ ਬੇਮਲਾਮਾ ਲੈਣਾ ਕਿਸੇ ਕੋ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਲਓ ਜੀ, ਚੱਡਾ ਵੈਸੇ ਅੱਖਾਂ ਵਾਲਾ ਲੱਗਾ ਕਰਮ ਵਾਲੀ ਨੂੰ, ਬਿਲਕੁਲ ਹੀ ਸਾਫ਼ ਦਿਖ ਰਿਹਾ ਇੱਥੋਂ, ਡਰਦੀ ਤਾਂ ਕਰਕੇ।
ਆ ਦੇਖੋ, ਖਾਣ ਵੇਖੋ, ਲਾ ਕੇ ਬਾਹਰ ਕੈਮਰਾ ਲਾ ਕੇ ਕਰੋ।
ਆਹ ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ।
ਹਾਂ, ਬਾਕੀ ਭਾਜੀ ਸੀਲ ਸਾਲ ਬੜੀ ਆ, ਬਹੁਤੀ ਸੀਲ ਕੱਟੀ ਉਹ ਗੋਹਾ ਕੱਟੀ, ਬਹੁਤੀ ਸੀਲ ਬੜੀ ਹੈ ਵੀ।
ਇਹਦਾ ਬਾਈ ਰੇਟ? ਹਾਂਜੀ। ਲਓ ਜੀ, ਸੀਲੀਆਂ ਚੈੱਕ ਕਰੋ ਤੁਸੀਂ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਕੀ ਰੇਟ ਬਾਈ ਕਰਨਾ ਇਹਦਾ?
ਇਹਦਾ ਭਾਈ ਨਾ ਆਪਾਂ ਲੈਣਾ 45 ਤੇ ਨਾ ਲੈਣਾ 46, 43,000 ਦੀ ਦੇ ਦਈਏ।
ਅੱਛਾ ਜੀ, 44।
ਹਾਂ ਨਾ ਜੀ, ਪੂਰੇ 43,000 ਦੀ ਭਾਈ ਹਾਂ ਨਾ ਦਵਾਂਗੇ ਝੋਟੀ ਇਹ।
ਲਓ ਜੀ, ਧੁੱਕੀ ਮੇਲਤੀ ਰੇਟਾਂ ਵਾਲੀ ਬਾਈ ਨੇ 43,000 ਦੀ।
ਦੱਸ ਦੋ ਹੁਣ ਜੇ ਕਸਰ ਹੈਗੀ ਦੱਸ ਦੋ।
ਨਹੀਂ, ਕੱਢ ਦੋ ਜੇ ਆ ਗਈ ਤੁਸੀਂ ਆਪ ਹੀ।
ਕਸਰ ਹੁਣ ਭਾਈ ਕੱਢੀ ਯਾਰ ਕਿੱਥੋਂ ਮਿਲਣੀਆਂ? ਮੰਨ ਲਓ ਮੱਝਾਂ ਵਾ, ਇਹ ਮੰਨ ਲਓ ਫੰਡਰਾਂ ਵੀ ਆਪਾਂ ਹਿਸਾਬ ਲਾਈਏ 30-30 ਹਜ਼ਾਰ ਦੀਆਂ ਫੰਡਰਾਂ ਭਾਜੀ, ਆਪਾਂ 35 36 ਛੱਡੋ ਤੁਸੀਂ।
ਲਓ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ। ਲਈ ਮੈਂ ਨਾ ਪਤਾ ਨਹੀਂ ਕਿੱਥੋਂ ਉਹਨਾਂ ਨੇ ਕਿੰਨੇ ਜੇ ਰੇਟਾਂ ਵਾਲੇ।
ਤੇ ਦੂਜੇ ਨੰਬਰ ਤੇ ਆ, ਤੀਜੇ ਨੰਬਰ ਤੇ ਆ ਗਈ ਏ।
ਤੇ ਇਹਦਾ ਕਰ ਦਈਏ ਹਾਂ ਨਾ ਫਿਰ।
ਹਾਂ ਨਾ ਇਹ ਭਾਜੀ ਪੂਰੇ 42,000 ਦੀ ਦੇਵਾਂਗੇ। 42 ਵਾਲਾ ਹੀ ਫੋਨ ਕਰੇ, 41 40 ਦਾ ਕਰੇ ਨਾ ਭਾਈ।
ਲਓ ਜੀ, 42,000 ਦੀ ਸੱਜਰ ਸੂਈ ਆ, ਪਹਿਲਾ ਸੂਆ ਦੇ ਥਣ ਥੁਣ ਜਿਹੜਾ ਚੰਗਾ ਲੱਗਾ ਵਾ ਕਰਮ ਵਾਲੀ ਨੂੰ, ਪਸਮਾ ਵੀ ਚੰਗਾ ਵਾ, ਚੈੱਕ ਕਰ ਸਕਦੇ, ਨੋਕ ਵਾਲਾ ਥਣ ਲੱਗਾ ਪਿਆ ਵਾ।
ਐਨ ਲਿਓ ਕੈਮਰਾ ਮੜਿਆ। ਆ ਦੇਖੋ ਫੜ ਸਾਹਿਬ,
42,000 ਚੋਂ ਬਾਈ ਛੋੜ ਹੀ ਹੋਣੀ ਫਿਰ।
ਛੋੜ ਹੀ ਭਾਜੀ 100 ਰੁਪਿਆ ਦੱਸਾਂ ਕਿ ਇਹ ਤਾਜ਼ੀ ਭਾਜੀ ਬੋਰੀ ਖਾ ਗਈ ਨਾ ਤੇ ਮੱਝ ਦੁੱਧ ਕੋਈ 7-8 ਕਿਲੋ ਚਵਾਈ ਨਾ ਨਾ।
ਲਓ ਜੀ, 100 ਰੁਪਈਆ ਬਾਈ ਕਹਿੰਦਾ ਵੀ ਛੋੜ ਹੀ। ਹਾਂਜੀ, ਕੱਢੀ ਜਾਣਾ, ਕੱਢੀ ਜਾਣਾ, ਕੱਢੀ ਜਾਣਾ ਸਾਫ। ਗਾਂ ਪੱਠੇ ਪੁੱਠੇ ਚੱਲ ਪਏ ਚੰਗੇ।
ਆ ਦੇਖੋ, ਦੇਖੋ ਖਾਣ ਵੇਖੋ ਪਨੀਰ ਕੀ ਕੀ ਲੱਗਾ ਬਟਨਾਂ ਵਾਲਾ ਭਾਂਡਾ ਜੀ।
ਲਓ ਜੀ, ਚੱਡਾ ਦੇਖ ਰਹੇ ਤੁਸੀਂ, ਬਿਲਕੁਲ ਸਾਫ ਆ। ਥਣ ਵੀ ਜਿਹੜਾ ਕੱਲਾ ਕੱਲਾ ਲੱਗਾ ਵਾ। 42,000 ਚੋਂ 100 ਰੁਪਈਆ ਛੱਡਣਾ ਬਾਈ। ਤੀਜੇ ਨੰਬਰ ਤੇ ਕਿੱਦਾਂ ਆ ਗਈ?
ਤੀਜੇ ਨੰਬਰ ਦੁੱਧ ਹੋਊਗਾ ਸ਼ਾਮ ਤੋਂ ਬਾਅਦ 7 ਕਿਲੋ ਹੋਊਗਾ, ਪਰ ਆਪਾਂ ਭਾਜੀ ਮੇਰੀ ਆਦਤ ਆ ਕਿਸੇ ਨੂੰ ਕਿਲੋ ਘੱਟ ਹੀ ਦੱਸਣਾ ਵਾ।
ਅੱਛਾ ਜੀ, ਠੀਕ ਆ, ਠੀਕ ਆ।
ਠੀਕ ਹੈ ਗੱਲ, ਆਪਾਂ 6 ਕਿਲੋ ਕਰਕੇ ਦਵਾਂਗੇ, ਤਾਜ਼ੀ ਸੂਈ ਇਹ ਵੀ।
ਹਾਂਜੀ ਹਾਂਜੀ। ਲਓ ਜੀ, ਇਹ ਵੀ ਤਾਜੀ ਸੂਈ ਜਿਹੜਾ 6 ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ।
ਆ ਇਹ ਕੋਲ ਕੰਡੇ ਦਾ ਚਾੜ ਕੇ ਲਵੇ 6 ਕਿਲੋ।
ਇਹ ਸੂਆ ਕਿੰਨਵਾਂ ਸੂਈ ਆ?
ਸੂਆ ਭਾਈ ਆ ਵੀ ਦੂਜਾ ਤੀਜਾ ਹੋਊਗੀ।
ਠੀਕ ਆ। ਲਓ ਜੀ, ਆਪਣੀ ਸਮਝਣਾ ਕੋਈ ਦੂਜਾ ਤੀਜਾ ਲਾ ਲੇ ਤੇ ਚੱਡਾ ਚੁੱਡਾ ਇਹਦਾ ਵੀ ਸਾਫ ਆ।
ਆਹ ਜੀ ਬੱਚਾ, ਆਹ ਜੀ ਬੱਚਾ ਦਾ, ਆਹ ਜੀ ਬੱਚਾ ਦਾ ਕੱਟਾ ਕੇ ਕੱਟਾ ਜੀ।
ਠੀਕ ਆ, ਕੱਟੀ ਕਟਾ।
ਆਹ ਵੇਖ ਲਓ ਬੱਚਾ ਦਾ।
ਠੀਕ ਆ ਜੀ, ਇਹਦੇ ਪਿੱਛੇ ਆ ਗਿਆ ਜੀ ਆਹ ਵਾਲਾ ਜਵਾਕ, ਤੁਸੀਂ ਚੈੱਕ ਕਰ ਸਕਦੇ ਜੇ। ਠੀਕ ਆ ਜੀ।
ਹੁਣ ਭਾਈ ਵੇਖ ਲਓ, ਹੁਣ ਮਈਆਂ ਤਾਜ਼ੀਆਂ ਸੂਈਆਂ, ਜਿੱਦਾਂ ਸਰੀਰ ਦੇ ਹਿਸਾਬ ਨਾਲ ਸਭ ਕੁਝ ਇਹ ਹਿਸਾਬ ਨਾਲ ਨਾ ਗਿਫਟ ਹੀ ਕੱਢੇ ਆਪਾਂ, ਆਫਰ ਹੀ ਲਾਈ ਹਿਸਾਬ ਨਾਲ।
ਨਾ ਆਫਰਾਂ ਆਫਰਾਂ ਦੀਵਾਲੀ ਦੀਆਂ ਰੇ, ਦੀਵਾਲੀ ਦੀਆਂ ਲਾਤੀਆਂ ਆਫਰਾਂ ਸੱਤੇ ਵੀਰ।
ਭਾਜੀ ਗਾਈਆਂ ਨਾਲੋਂ ਤਾਂ ਚੰਗੀਆਂ ਜੇ,
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਨਹੀਂ ਲੱਭਦਾ ਨਹੀਂ ਇਹ ਰੇਟ, ਲੱਭਦੇ ਨਹੀਂ ਤੇ।
ਗਾਈਆਂ ਲੈਣੇ ਚੰਗੀਆਂ ਜੇ। ਹਾਂ, ਆਹ ਵੇਖੋ ਹੁਣ ਮੈਲੇ ਮੂਲੇ ਵੇਖੋ।
ਲਓ ਜੀ, ਆ ਵੀ ਤੁਸੀਂ ਚੈੱਕ ਕਰ ਸਕਦੇ ਜੇ, ਚੱਡਾ ਇਹਦਾ ਵੀ ਚੰਗਾ ਆ ਗਿਆ ਤੇ ਥਣ ਇਹਨੂੰ ਵੀ ਚੰਗਾ ਲੱਗਾ ਹੋਇਆ ਨੋਕ ਵਾਲਾ। ਇਹਦਾ ਵੀਰੋ ਫਿਰ ਰੇਟ
ਇਹਦਾ ਭਾਈ 45,000 ਦੇ ਦਈਏ ਹੈ।
ਚਿੱਬ ਕੱਢ, ਰੇਟ ਕੱਢ ਦਈਏ ਇਹਦਾ ਵੀ, ਚਿੱਬ ਚਿੱਬ ਵਾਲੀ।
ਪੂਰੇ 43 ਦੇ ਦਈਏ।
43, ਇਹ ਵੀ 42 ਦੀ ਜਾਂਦੇ।
ਪੂਰੇ 42,000 ਦੀ ਦੇ ਦਾਂਗੇ।
ਲਓ ਜੀ, 42, 42,000 ਦੀ।
ਤੇ ਜੇ ਤਿੰਨੇ ਕੋਈ ਲਊਗਾ,
ਅੱਛਾ ਜੀ।
ਤਿੰਨੇ ਭਾਈ ਦੇ ਦਾਂਗੇ 1,30,000 ਦੀਆਂ।
ਇੱਕ ਤੀਹ ਦੀਆਂ।
ਹਾਂ, ਆਓ ਹਿਸਾਬ ਇਹਨਾਂ ਦੀਆਂ ਬਣਦੀਆਂ, ਘੱਟ ਬਣਦੀਆਂ ਜੀ।
ਫੇ ਇਹ ਹੁਣ ਵਾਹਿਗੁਰੂ ਜਾਣਦਾ ਜੀ। ਤਾਂ
ਮੰਨ ਲਓ 42 ਤੇ 42 80, 84 ਤੇ ਚਾਹੇ ਮੰਨ ਲਓ 4 38 ਆ ਲਾ ਲਓ।
84 ਹੋ ਗਿਆ। ਆ 84 ਤੇ 8 ਹੋ ਗਿਆ ਆਪਣਾ 92, 92 ਤੇ 30, ਉਹ 1 32।
ਹਾਂਜੀ, ਇੱਕ ਵਧੀਆ ਇੱਕ 30 ਦੇ ਦੇ ਤਿੰਨੇ ਹੀ,
ਲਓ ਜੀ, ਇੱਕ 30 ਦੀਆਂ ਤਿੰਨੇ ਹੀ।
ਤਿੰਨੇ ਹੀ।
ਲਓ ਜੀ, ਰੌਣਕ ਲੱਗ ਜੂ।
ਮੰਨ ਲਓ ਇੱਕ ਪੰਜੀ ਦਾ ਤਿੰਨੇ ਦੇ ਦਾਂਗੇ, ਜਾਓ।
ਅੱਛਾ ਜੀ, ਇੱਕ।
ਤਿੰਨੇ ਇੱਕ ਪੰਜੀ ਦਾ ਆਫਰ ਹੀ ਲਾਤਾ ਇਹ ਵੀ ਇੱਕ ਲਿਆਉਣੀ ਲੱਖ ਦੀ ਚੋਣੀ ਦੇ ਰਮਾਨਾ ਹੋਲੀ ਚੋਂਦਾ ਰਹੇਗਾ ਰਮਾਨਾ।
ਅੱਛਾ ਜੀ। ਲਓ ਜੀ, 1,25,000 ਦੇ ਵਿੱਚ ਤਿੰਨੇ ਤਿੰਨੇ ਵਿਹੜਾ ਭਰ ਜਾਣਾ ਹਨਾ।
ਇੱਧਰ ਇੱਕ ਲਿਆਓ, ਇਹਦੀ ਵੇਖੋ ਜੀ ਕਮਾਲ, ਇਹਦੇ ਕਮਾਲ ਵੇਖੋ ਤੁਸੀਂ, ਇੱਧਰ ਵੇਖੋ ਸਹੀ।
ਲਓ ਜੀ, ਪਸਮਾ ਬਹੁਤ ਹੀ ਚੰਗਾ ਲੱਗ।
ਤੇ ਭਾਜੀ ਬਸ ਯਾਦ ਹੀ ਨਹੀਂ ਆਂਦਾ, 90,000 ਦੀਆਂ ਤੋਂ ਵੱਧ ਫੰਡਰਾਂ ਵੀ ਹੈਗੀਆਂ, 3 ਲੱਖ ਦੀਆਂ ਤਿੰਨੇ ਫੰਡਰਾਂ ਵੀ ਹੈਗੀਆਂ, 32 32 33 33 ਹਜ਼ਾਰ ਦੀਆਂ ਫੰਡਰਾਂ ਹੈਗੀਆਂ।
ਹਾਂਜੀ, ਹੈਗੀਆਂ ਹੈਗੀਆਂ, ਸਹੀ ਗੱਲ। ਹੈਗੀਆਂ ਹੈਗੀਆਂ, ਸਹੀ ਗੱਲ ਹੈ।
ਤੇ ਕੀ ਘਾਟਾ, ਸਾਰਾ ਸਿਆਲ ਚੋਕ ਤੇ ਫਿਰ ਫੜਾ ਦੇ ਦੋ ਨੰਬਰ ਭਾਈ।
ਫੇਰ ਫੜਾ ਦੇ, ਸਹੀ ਗੱਲ ਹੈ। ਲਓ ਜੀ।
ਤਿੰਨੇ 1,25,000 ਦੀਆਂ ਹੋਣਗੀਆਂ, ਉਦਾਂ 42 ਦੀ ਇਹ ਤੇ 42 ਦੀ ਇਹ ਤੇ ਆਹ 38 ਦੀ ਹੋਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਰੇਟ ਬਾਈ ਨੇ ਬਹੁਤ ਹੀ ਚਿੱਬ ਕੱਢ ਪਾਤੇ ਆ।
ਭਾਜੀ ਕੋਈ ਕਿਤੋਂ ਨਹੀਂ ਨਗਰ ਮਿਲਣਾ, ਗਾਈਆਂ ਵੀ ਨਹੀਂ ਮਿਲਣੀਆਂ ਇਹਨਾਂ ਦੀਆਂ, ਕੋਈ ਗਾਈਆਂ ਵੀ ਨਹੀਂ ਦਊਗਾ, ਗਾਈਆਂ ਵੀ 30 ਹਜ਼ਾਰ ਦੀਆਂ ਮਿਲਣਗੀਆਂ।
ਨਹੀਂ ਮਿਲਣੀਆਂ, ਨਹੀਂ ਮਿਲਣੀਆਂ। ਲਓ ਜੀ, ਲੁੱਟ ਲਓ ਮੇਲਾ। ਠੀਕ ਹੈ, ਠੀਕ ਆ।
ਹਾਂ, ਨਹੀਂ ਲੜ ਕੇ ਕੀ ਹੋਣਾ ਵਾ, ਇਦਾਂ ਹੀ ਤੁਹਾਨੂੰ ਪਤਾ ਬਾਬਾ ਸ਼ਹੀਦਾਂ ਦਾ ਦੇਈਦਾ, ਅਸੀਂ ਵੀ ਚਲੋ ਗਾਂਹ ਵੀਰ ਭਰਾਵਾਂ ਨੂੰ ਦੇਈਦਾ ਵਾ।
ਅੱਜ ਲੜ ਲੁੱਟ ਕੇ ਤੇ ਨਹੀਂ ਆਇਆ ਕਿਤੇ? ਅੱਛਾ, ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਨਾ ਅਗਲੇ ਨੂੰ ਕਸਰ ਲੱਗੇ ਤੇ ਨਾ ਆਪ ਨੂੰ, ਹਨਾ।
ਹਾਂ, ਉਹ ਇਹ ਚੋਂ ਭਾਈ ਕਸਰ ਵਾਲਾ ਕੰਮ ਕੋਈ ਹੈਗਾ ਜੀ। ਬਾਕੀ ਮੇਰੀ ਇਹ ਗਰੰਟੀ ਆ, ਚਵਾਈ ਗਲਤ ਹੋਵੇ, ਉਹ ਗੱਲਬਾਤ ਹੋਵੇ ਉਹਦੀ ਆਪਾਂ ਐ ਥੋੜਾ ਸਮਾ ਮਾਰਦੀ ਥੋੜੀ ਨਾ, ਚੋਂਚ ਮਾੜੀ ਨਿੱਗਰ ਰੱਖਦੀ ਸਮਾ, ਇੱਕ ਹੋਰ ਮਾਰ ਦਿੰਦੀ ਆ।
ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਟਾਇਟ ਰੱਖਦੇ ਹਨਾ।
ਹਾਂ,
ਚਲੋ ਕੋਈ ਨਹੀਂ, ਬਿਲਕੁਲ ਸਾਫ਼ ਬਾਈ ਨੇ ਕੰਮ ਕੀਤਾ ਵਾ, ਕੋਈ ਲਾਂਭੇ ਵਾਲਾ ਨਹੀਂ ਆ।
ਅੱਛਾ ਚਲੋ
ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਉਹ ਐਂ।